ਬਾਲੀਵੁੱਡ ਐਕਟਰ ਸਾਹਿਲ ਖਾਨ ਨੂੰ ਮੁੰਬਈ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਹਨਾਂ ਨੂੰ ਗ੍ਰਿਫਤਾਰ ਇਸ ਕਰਕੇ ਕੀਤਾ ਗਿਆ ਕਿ ਇੱਕ ਮਹਾਦੇਵ ਬੈਟਿੰਗ ਐਪ ਜਿਹੜੀ ਹੈ, ਉਹਦੇ ਨਾਲ ਇਹਨਾਂ ਦੇ ਸੰਬੰਧ ਦੱਸੇ ਜਾ ਰਹੇ ਆ ਤੇ ਜਿਹੜੀ ਮਹਾਦੇਵ ਬੈਟਿੰਗ ਐਪ ਹੈ, ਦੱਸਿਆ ਜਾ ਰਿਹਾ ਕਿ ਇਹਦੇ ਜਿਹੜੇ ਮਾਲਕ ਆ, ਉਹ ਇੱਕ ਤਾਂ ਮਨੀ ਲਾਂਡਰਿੰਗ ਦਾ ਕੰਮ ਕਰਦੇ ਆ, ਹਵਾਲੇ ਦਾ ਕੰਮ ਕਰਦੇ ਆ, ਸੱਟਾ ਖੇਡਦੇ ਆ ਤੇ ਨਾਲ ਦੀ ਨਾਲ ਇਸ ਕੰਪਨੀ ਦੇ ਮਾਲਕਾਂ ਦੇ ਉੱਤੇ ਇਲਜ਼ਾਮ ਲੱਗੇ ਆ ਕਿ ਇਹ ਕ੍ਰਿਕਟ ਦੇ ਜਿਹੜੇ ਮੈਚ ਆ, ਉਹਦੇ ਵਿੱਚ ਫਿਕਸਿੰਗ ਵੀ ਕਰਦੇ ਆ। ਹੁਣ ਸਾਹਿਲ ਖਾਨ ਦਾ ਇਸ ਸਾਰੇ ਮਾਮਲੇ ਦੇ ਨਾਲ ਕੀ ਸਬੰਧ ਆ, ਇਹ ਤਾਂ ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ। ਪਰ ਸਾਹਿਲ ਖਾਨ, ਜਿਹਨੂੰ ਦਸੰਬਰ 2023 ਦੇ ਵਿੱਚ ਐਸਆਈਟੀ ਨੇ ਬੁਲਾਇਆ ਵੀ ਸੀਗਾ, ਪਰ ਇਹ ਪਹੁੰਚਿਆ ਕਿਉਂ ਨਹੀਂ ਫਿਰ? ਜਦੋਂ ਦਸੰਬਰ 2023 ਦੇ ਵਿੱਚ ਐਸਆਈਟੀ ਨੇ ਇਹਨਾਂ ਨੂੰ ਸੰਮਣ ਭੇਜੇ ਕਿ ਤੁਸੀਂ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਆ, ਇਹਦੇ ਵਿੱਚ ਭਾਗ ਲਓ, ਤੁਸੀਂ ਸਾਨੂੰ ਆ ਕੇ ਆਪਣਾ ਪੱਖ ਰੱਖੋ, ਤਾਂ ਦਸੰਬਰ 2023 ਤੋਂ ਲਗਭਗ ਪਿਛਲੇ 3-4 ਮਹੀਨੇ ਤੋਂ ਜਿਹੜਾ ਸਾਹਿਲ ਖਾਨ ਹੈ, ਇਹ ਪੁਲਿਸ ਦੀਆਂ ਅੱਖਾਂ 'ਚ ਘੱਟਾ ਪਾ ਕੇ ਉਹਨਾਂ ਤੋਂ ਜਿਹੜਾ ਫਰਾਰ ਚੱਲ ਰਿਹਾ ਸੀਗਾ ਤੇ ਆਖਰਕਾਰ ਪੁਲਿਸ ਨੇ ਛੱਤੀਸਗੜ੍ਹ ਤੋਂ ਇਹਨੂੰ ਗ੍ਰਿਫਤਾਰ ਕੀਤਾ। ਹਾਲਾਂਕਿ ਸਾਹਿਲ ਖਾਨ ਨੇ ਆਪਣੀ ਅਗਾਊਂ ਜ਼ਮਾਨਤ ਜਿਹੜੀ ਆ, ਜਿਹਨੂੰ ਇੰਟਰਿਮ ਬੇਲ ਕਹਿੰਦੇ ਆ, ਉਹ ਅਪਲਾਈ ਕੀਤੀ ਸੀਗੀ ਬੰਬੇ ਹਾਈ ਕੋਰਟ ਦੇ ਵਿੱਚ, ਪਰ ਉਹ ਜਿਹੜੀ ਹੈ ਕੈਂਸਲ ਕਰ ਦਿੱਤੀ ਗਈ ਆ। ਸੋ ਅਗਰ ਸਾਹਿਲ ਖਾਨ ਇਹ ਕਹਿ ਰਿਹਾ ਕਿ ਉਹ ਤਾਂ ਕੇਵਲ ਇੱਕ ਸੈਲੈਬ੍ਰਿਟੀ ਆ, ਉਹਨੇ ਤਾਂ ਇਸ ਐਪ ਨੂੰ ਪ੍ਰਮੋਟ ਹੀ ਕੀਤਾ ਵਾ, ਜਿੱਦਾਂ ਬਾਕੀ ਹੋਰ ਐਕਟਰ ਕਰਦੇ ਆ ਕਿ ਉਹ ਮਸ਼ਹੂਰੀ ਕਰਦੇ ਆ, ਤਾਂ ਫਿਰ ਇਹ ਸ਼ਖਸ ਭੱਜਦਾ ਕਿਉਂ ਫਿਰਦਾ ਪਿਆ ਸੀਗਾ? ਅਗਰ ਇਹ ਪਾਕ ਸਾਫ ਸੀਗਾ, ਅਗਰ ਇਹਨੇ ਕੇਵਲ ਉਸ ਐਪ ਦੀ ਮਸ਼ਹੂਰੀ ਕੀਤੀ ਆ, ਇਹਨੂੰ ਨਹੀਂ ਪਤਾ ਕਿ ਉਸ ਐਪ ਦੇ ਜਿਹੜੇ ਮਾਲਕ ਆ ਉਹ ਸੱਟਾ ਖਿਡਾਉਂਦੇ ਆ ਜਾਂ ਮਨੀ ਲਾਂਡਰਿੰਗ ਦਾ ਕੰਮ ਕਰਦੇ ਆ ਜਾਂ ਫਿਰ ਉਹ ਮੈਚ ਦੀ ਫਿਕਸਿੰਗ ਕਰਾਉਂਦੇ ਆ, ਤਾਂ ਫਿਰ ਇਹਨੂੰ ਭੱਜਣਾ ਨਹੀਂ ਸੀ ਚਾਹੀਦਾ। ਇਹਨੇ ਆਪਣੇ ਆਪ ਨੂੰ ਉਸ ਮੁਸੀਬਤ ਚੋਂ ਨਿਕਲਣ ਵਾਸਤੇ ਇਹਨੂੰ ਕਾਨੂੰਨੀ ਰਸਤਾ ਅਖਤਿਆਰ ਕਰਨਾ ਚਾਹੀਦਾ ਸੀਗਾ, ਪਰ ਇਹਨੇ ਭੱਜ ਕੇ ਭਗੌੜਾ ਹੋ ਕੇ ਸਾਰਾ ਮਾਮਲਾ ਜਿਹੜਾ ਸ਼ੱਕੀ ਕਰ ਲਿਆ। ਖੈਰ, ਹੁਣ ਇਹਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਹੁਣ ਇਹਦੇ ਕੋਲੋਂ ਹੋਰ ਖੁਲਾਸੇ ਜਿਹੜੇ ਆ ਉਹ ਵੀ ਹੋਣਗੇ। ਇਸੇ ਤਰ੍ਹਾਂ ਰਣਬੀਰ ਕਪੂਰ, ਹੁਮਾ ਕੁਰੈਸ਼ੀ, ਹੋਰ ਕਈ ਜਿਹੜੇ ਐਕਟਰ ਆ, ਉਹ ਵੀ ਇਸ ਐਪ ਨੂੰ ਪ੍ਰਮੋਟ ਕਰਦੇ ਸੀ। ਈਵਨ ਕਪਿਲ ਸ਼ਰਮਾ ਜਿਹੜੇ ਕਮੇਡੀ ਕਿੰਗ ਆ, ਉਹ ਵੀ ਇਸ ਐਪ ਨੂੰ ਪ੍ਰਮੋਟ ਕਰਦੇ ਸੀਗੇ ਤੇ ਉਹਨਾਂ ਕੋਲੋਂ ਵੀ ਪੁੱਛਗਿੱਛ ਹੋਈ। ਪਰ ਸਾਹਿਲ ਖਾਨ, ਜਿਹਦੇ ਕੋਲੋਂ ਪੁੱਛਗਿੱਛ ਵਾਸਤੇ ਜਦੋਂ ਇਹਨੂੰ ਬੁਲਾਇਆ ਗਿਆ, ਇਹਨੂੰ ਸੰਮਨ ਕੀਤੇ ਗਏ, ਤਾਂ ਇਹ ਜਿਹੜਾ ਇਹ ਫਰਾਰ ਹੋ ਗਿਆ। ਹੁਣ ਦੂਜੇ ਪਾਸੇ ਇਦਾਂ ਦੀਆਂ ਜਿਹੜੀਆਂ ਐਪਸ ਨੇ, ਜਿਨ੍ਹਾਂ ਦੇ ਉੱਤੇ ਲੋਕ ਸੱਟਾ ਖੇਡਦੇ ਆ ਜਾਂ ਕ੍ਰਿਕਟ ਮੈਚ ਦੇ ਉੱਤੇ ਪੈਸਾ ਲਗਾਉਂਦੇ ਆ, ਇਹ ਪਹਿਲਾਂ ਹੀ ਚੇਤਾਵਨੀ ਦੇ ਦਿੰਦੇ ਆ ਵੀ ਇਹਦੀ ਤੁਹਾਨੂੰ ਲਤ ਲੱਗ ਸਕਦੀ ਆ, ਯਾਨੀ ਕਿ ਤੁਹਾਨੂੰ ਇਹਦੀ ਆਦਤ ਪੈ ਸਕਦੀ ਆ। ਤੁਸੀਂ ਇਹ ਜਿਹੜਾ ਕੰਮ ਕਰਨਾ ਆਪਣੇ ਜ਼ੋਖਮ ਤੇ ਕਰਨਾ, ਵੀ ਜੇ ਤੁਸੀਂ ਪੈਸੇ ਲਾਉਣੇ ਆ ਜਾਂ ਇਹ ਗੇਮ ਖੇਡਣੀ ਆ ਤਾਂ ਆਪਣੇ ਜ਼ੋਖਮ ਤੇ ਕਰਨੀ ਆ। ਬਾਵਜੂਦ ਇਸ ਦੇ ਇਸ ਕੰਪਨੀ ਦੇ ਉੱਤੇ ਇਲਜ਼ਾਮ ਨੇ ਕਿ ਇਹ ਜਿਹੜੀ ਕੰਪਨੀ ਆ, ਇਹ ਮਨੀ ਲਾਂਡਰਿੰਗ ਵੀ ਕਰਦੀ ਸੀ, ਕਿਉਂਕਿ ਬੈਟਿੰਗ ਦੇ ਵਿੱਚ ਬਹੁਤ ਸਾਰਾ ਪੈਸਾ ਜਿਹੜਾ ਇਹ ਇਨਵੋਲਵ ਹੁੰਦਾ। ਇਹ ਸਾਨੂੰ ਸਾਰਿਆਂ ਨੂੰ ਪਤਾ ਕਿ ਜਿਹੜੇ ਲੋਕ ਇਹ ਸੱਟਾ ਖੇਡਦੇ ਨੇ, ਖਾਸ ਤੌਰ ਤੇ ਜਿਹੜੇ ਕ੍ਰਿਕਟ ਮੈਚ ਦੇ ਵਿੱਚ ਲਾਉਂਦੇ ਨੇ, ਕਿੰਨੀਆਂ ਹੀ ਖਬਰਾਂ ਆਪਾਂ ਦੇਖਦੇ ਆ ਕਿ ਕਿਸੇ ਵੇਲੇ ਲੋਕ ਜਿਹੜੇ ਆ ਉਹ ਕਰੋੜਪਤੀ, ਅਰਬਪਤੀ ਬਣ ਜਾਂਦੇ ਆ ਤੇ ਕਈ ਦਿਵਾਲੀਏ ਵੀ ਹੋ ਜਾਂਦੇ ਆ ਔਰ ਕਈ ਤਾਂ ਖੁਦਕੁਸ਼ੀਆਂ ਤੱਕ ਕਰ ਜਾਂਦੇ ਆ, ਜਦੋਂ ਉਹਨਾਂ ਦੇ ਸਿਰ ਕਰਜ਼ਾ ਚੜ੍ਹ ਜਾਂਦਾ, ਪੈਸੇ ਮੋੜੇ ਨਹੀਂ ਜਾਂਦੇ ਤੇ ਬੈਟਿੰਗ ਦੇ ਵਿੱਚ, ਯਾਨੀ ਕਿ ਇਹ ਜਿਹੜੀਆਂ ਸ਼ਰਤਾਂ ਲਾ ਕੇ ਕ੍ਰਿਕਟ ਮੈਚ ਖੇਡਦੇ ਆ, ਇਹਦੇ ਵਿੱਚ ਜਦੋਂ ਉਹਨਾਂ ਨੂੰ ਲਗਾਤਾਰ ਹਾਰ ਦਾ ਸਾਹਮਣਾ ਕਰਨਾ ਪੈਂਦਾ ਤਾਂ ਫਿਰ ਕਈ ਵਾਰੀ ਇਹ ਲੋਕ ਖੁਦਕੁਸ਼ੀਆਂ ਵੀ ਕਰ ਜਾਂਦੇ ਆ। ਪਰ ਸਵਾਲ ਇਹ ਆ ਵੀ ਜੇ ਇਹ ਕੰਮ ਇੰਨਾ ਹੀ ਰਿਸਕੀ ਆ ਤਾਂ ਫਿਰ ਸਰਕਾਰ ਇਹਨੂੰ ਪ੍ਰਮੋਟ ਵੀ ਕਿਉਂ ਕਰਦੀ ਆ? ਫਿਰ ਇਹੋ ਜਿਹੀਆਂ ਜਿਹੜੀਆਂ ਐਪਸ ਬਣੀਆਂ ਹੋਈਆਂ, ਇਹ ਪੂਰਨ ਤੌਰ ਤੇ ਬੰਦ ਹੋ ਜਾਣੀਆਂ ਚਾਹੀਦੀਆਂ। ਪਹਿਲਾਂ ਇਹ ਐਪਸ ਬਣ ਜਾਂਦੀਆਂ ਤੇ ਵੱਡੇ ਜਿਹੜੇ ਨਾਮੀ ਚਿਹਰੇ ਆ, ਜਿਹੜੇ ਬਾਲੀਵੁੱਡ ਦੇ ਕਹਿ ਲਈਏ ਜਾਂ YouTube influencer ਜਿਹੜੇ ਆ, ਜਿਨ੍ਹਾਂ ਨੂੰ ਫਿਰ ਇਹ ਵਰਤਦੇ ਆ ਵੀ ਤੁਸੀਂ ਇਸ ਐਪ ਦੀ ਮਸ਼ਹੂਰੀ ਕਰੋ, ਇਹ ਤਾਂ ਪਹਿਲਾਂ ਹੀ ਬੰਦ ਹੋ ਜਾਣੀਆਂ ਚਾਹੀਦੀਆਂ। ਇਹ ਜਿਹੜੀਆਂ ਐਪਸ ਆ, ਇਹ ਤਾਂ ਫਿਰ ਮਾਰਕੀਟ ਦੇ ਵਿੱਚ ਆਉਣੀਆਂ ਹੀ ਨਹੀਂ ਚਾਹੀਦੀਆਂ। ਸੋ ਸਵਾਲ ਤਾਂ ਇਹ ਵੀ ਖੜਾ ਹੁੰਦਾ। ਹੁਣ ਜਿਹੜੀ ਮੁੰਬਈ ਦੀ ਪੁਲਿਸ ਆ, ਜਿਨ੍ਹਾਂ ਨੇ ਇੱਕ SIT ਗਠਿਤ ਕੀਤੀ ਹੋਈ ਆ ਇਸ ਮਾਮਲੇ ਦੀ ਤਫਤੀਸ਼ ਲਈ ਕਿ ਪੂਰਾ ਇਹ ਮਾਮਲਾ ਹੈ ਕੀ ਹੈ, ਕਿੱਦਾਂ ਇਹ ਪੈਸਾ ਸਾਰਾ ਇਹਦੇ ਵਿੱਚ ਇਨਵੋਲਵ ਸੀਗਾ, ਕਿੱਥੋਂ ਪੈਸਾ ਆਉਂਦਾ ਸੀਗਾ, ਕਿੱਦਾਂ ਇਹ ਪੈਸਾ ਦੁਬਈ ਜਾਂ ਹੋਰ ਕਿਤੇ ਵੀ ਭੇਜਿਆ ਜਾਂਦਾ ਸੀਗਾ, ਜਾਂ ਫਿਰ ਇਹ ਮੈਚ ਫਿਕਸਿੰਗ ਕਰਦੇ ਸੀ। ਮਾਮਲਾ ਤਾਂ ਬਹੁਤ ਗੰਭੀਰ ਹੈ। ਪਰ ਸਾਹਿਲ ਖਾਨ, ਜਿਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ, ਇਹਨੇ ਭਗੌੜਾ ਹੋ ਕੇ ਸਾਰਾ ਮਾਮਲਾ ਸ਼ੱਕੀ ਕਰ ਲਿਆ ਸੀ ਤੇ ਆਖਰਕਾਰ ਇਹਨੂੰ ਮੁੰਬਈ ਪੁਲਿਸ ਨੇ ਅੱਜ ਛੱਤੀਸਗੜ੍ਹ ਤੋਂ ਜਿਹੜਾ ਗ੍ਰਿਫਤਾਰ ਕੀਤਾ। ਹੁਣ ਇਹਦੀ ਗ੍ਰਿਫਤਾਰੀ ਤੋਂ ਬਾਅਦ ਜਦੋਂ ਇਹਨੂੰ ਪੁਲਿਸ ਪੁੱਛਗਿੱਛ ਕਰੇਗੀ, ਪਹਿਲਾਂ ਤਾਂ ਕੋਰਟ ਦੇ ਵਿੱਚ ਪੇਸ਼ ਕਰਨਗੇ, ਫਿਰ ਉੱਥੇ ਇਹਦਾ ਰਿਮਾਂਡ ਵੀ ਲਿਆ ਜਾਏਗਾ। ਔਰ ਇਹ ਜਿਹੜਾ ਸਾਹਿਲ ਖਾਨ ਹੈ, ਇਹ YouTube ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਇਨਫਲੂਐਂਸਰ ਵੀ ਆ। ਲੋਕ ਬਹੁਤ ਜ਼ਿਆਦਾ ਇਹਨੂੰ ਫੋਲੋ ਕਰਦੇ ਆ, ਇਹਦੀਆਂ ਗੱਲਾਂ ਸੁਣਦੇ ਆ, ਇਹ ਜਿਹੜੇ ਇਹ ਫਿਟਨੈਸ ਦੇ ਟਿਪਸ ਦਿੰਦਾ, ਲੋਕ ਉਹ ਵੀ ਸੁਣਦੇ ਆ। ਪਰ ਹੁਣ ਜਦੋਂ ਪੁਲਿਸ ਇਹਦੇ ਕੋਲੋਂ ਇਸ ਐਪ ਦੇ ਸੰਬੰਧ ਦੇ ਵਿੱਚ ਪੁੱਛਗਿੱਛ ਕਰੇਗੀ, ਉਹਨਾਂ ਮਾਲਕਾਂ ਬਾਰੇ ਪੁੱਛੇਗੀ ਵੀ ਜਿਹੜੇ ਇਹਦੇ ਮਾਲਕ ਨੇ ਉਹ ਕਿਵੇਂ ਕੰਮ ਕਰਦੇ ਆ, ਜਾਂ ਤੈਨੂੰ ਕਿੰਨੇ ਪੈਸੇ ਦਿੱਤੇ, ਜਾਂ ਇਹ ਸਾਰਾ ਕਾਰੋਬਾਰ ਜਿਹੜਾ ਵਾ ਕਿੱਦਾਂ ਇਹਦੇ ਵਿੱਚ ਪੈਸਾ ਇਨਵੋਲਵ ਹੁੰਦਾ, ਕਿੱਦਾਂ ਲੋਕਾਂ ਨੂੰ ਲਾਲਚ ਦਿੱਤਾ ਜਾਂਦਾ ਕਿ ਪੈਸਾ ਤੁਹਾਡਾ ਡਬਲ ਹੋ ਜਾਏਗਾ, ਟ੍ਰਿਪਲ ਹੋ ਜਾਏਗਾ, ਤੁਸੀਂ ਜੇ 10,000 ਲਗਾਓਗੇ ਤਾਂ ਤੁਹਾਨੂੰ ਸ਼ਾਮ ਤੱਕ 50,000 ਜਾਂ ਲੱਖ ਮਿਲ ਜਾਏਗਾ। ਸੋ ਇਦਾਂ ਦੀਆਂ ਜਿਹੜੀਆਂ ਗੱਲਾਂ ਨੇ ਜਲੇਬੀ ਵਾਲਵਿੰਗ ਪਾ ਕੇ ਤਾਂ ਬਹੁਤ ਕੀਤੀਆਂ ਜਾਂਦੀਆਂ ਨੇ ਇਦਾਂ ਦੀਆਂ ਐਪਸ ਦੇ ਥਰੂ। ਤੇ ਇਹ ਤੋਂ ਇਲਾਵਾ ਵੀ ਬਹੁਤ ਸਾਰੇ ਐਪਸ ਆ ਜਿਹੜੀਆਂ ਅਜਿਹੀਆਂ ਗੱਲਾਂ ਕਰਦੇ ਰਹਿੰਦੇ ਆ ਵੀ ਤੁਸੀਂ ਇੰਨੇ ਪੈਸੇ ਲਗਾਓਗੇ ਤਾਂ ਇੰਨੇ ਪੈਸੇ ਜਿੱਤ ਜਾਓਗੇ। ਪਰ ਇਹ ਜਿਹੜਾ ਮਾਮਲਾ ਅੱਜ ਦੇ ਵਿੱਚ ਇਹ ਮਹਾਦੇਵ ਬੈਟਿੰਗ ਐਪ ਦੇ ਨਾਲ ਜਿਹੜਾ ਜੁੜਿਆ ਹੋਇਆ, ਸਾਹਿਲ ਖਾਨ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅਗਲੀ ਜਿਹੜੀ ਖਬਰ ਉਦੋਂ ਪਤਾ ਲੱਗੇਗੀ ਜਦੋਂ ਸਾਹਿਲ ਕੋਲੋਂ ਪੁੱਛਗਿੱਛ ਹੋਏਗੀ, ਇਹਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ, ਤਾਂ ਇਸ ਮਾਮਲੇ ਦੇ ਵਿੱਚ ਹੋਰ ਫਿਰ ਜਿਹੜੇ ਖੁਲਾਸੇ ਆ ਉਦੋਂ ਹੋਣਗੇ।
Subscribe to One India channel and never miss an update.